ਮੈਂ ਬਾਜ਼ਾਰਾਂ ਦੇ ਅੰਦਰ, ਦੁਕਾਨਾਂ ਦੇ ਅੱਗੇ ਔਰ ਕਈਆਂ ਘਰਾਂ ਦੇ ਅੱਗੇ ਇੱਕ ਚੀਜ਼ ਵੇਖੀ ਏ ਬਈ ਸ਼ਨੀਵਾਰ ਦੇ ਦਿਨ ਕੁਛ ਹਰੀਆਂ ਮਿਰਚਾਂ ਇੱਕ ਧਾਗੇ ਦੇ ਅੰਦਰ ਪਰੋਈਆਂ ਹੁੰਦੀਆਂ ਨੇ, ਉਹਨਾਂ ਦੇ ਉੱਤੇ ਥੱਲੇ ਨਿੰਬੂ ਪਰੋਇਆ ਹੁੰਦਾ ਹੈ ਤੇ ਵੇਚਣ ਵਾਲੇ ਵੇਚਦੇ ਨੇ ਤੇ ਲੋਕ ਲੈ ਲੈ ਕੇ, ਮੁੱਲ ਲੈ ਕੇ, ਉਹ ਜਿਹੜੀ ਮਾਲਾ ਜਿਹੀ ਬਣਾਈ ਹੁੰਦੀ ਹੈ ਨਾ ਹਰੀਆਂ ਮਿਰਚਾਂ ਦੀ ਤੇ ਨਿੰਬੂ ਦੀ, ਲੋਕ ਆਪਣੇ ਘਰਾਂ ਦੇ ਦਰਵਾਜ਼ੇ ਅੱਗੇ ਲਟਕਾ ਲੈਂਦੇ ਨੇ, ਦੁਕਾਨਾਂ ਦੇ ਅੱਗੇ ਲਟਕਾ ਲੈਂਦੇ ਨੇ। ਤੇ ਜੇ ਉਹਨਾਂ ਨੂੰ ਪ੍ਰਸ਼ਨ ਕਰੋ ਕਿਧਰੇ ਤੁਸੀਂ ਸੁਹਿਰਦਤਾ ਦੇ ਨਾਲ, ਬੜੇ ਪਿਆਰ ਨਾਲ ਪੁੱਛ ਲਓ ਵੀ ਭਾਈ ਸਾਹਿਬ ਜੀ, ਆਹ ਜਿਹੜੇ ਨਿੰਬੂ ਤੇ ਮਿਰਚਾਂ ਦੁਕਾਨ ਦੇ ਅੱਗੇ ਲਟਕਾਈਆਂ ਨੇ, ਇਹਦਾ ਕਾਰਨ ਕੀ ਹੈ? ਤੁਸੀਂ ਹੁਣੇ 20 ਰੁਪਈਏ ਦਿੱਤੇ, 50 ਰੁਪਈਏ ਦਿੱਤੇ, ਆਹ ਨਿੰਬੂ ਮਿਰਚਾਂ ਲਈਆਂ, ਇੱਥੇ ਲਟਕਾਏ, ਮਾੜਾ ਜਿਹਾ ਮੱਥਾ ਵੀ ਟੇਕਿਆ, ਇਹਦਾ ਕਾਰਨ ਕੀ? ਤੇ ਉਹ ਕਹੇਗਾ, ਵੇਖੋ ਜੀ, ਬੁਰੇ ਲੋਕਾਂ ਦੀ ਨਜ਼ਰ ਨਾ ਲੱਗੇ, ਮੈਂ ਇਸ ਕਰਕੇ ਇਹ ਨਿੰਬੂ ਤੇ ਮਿਰਚਾਂ ਲਟਕਾਈਆਂ ਨੇ। ਪਰ ਇਹ ਪਖੰਡ ਤਕਰੀਬਨ ਤਕਰੀਬਨ ਭਾਰਤ ਦੇ ਅੰਦਰ ਹੀ ਵੇਖਣ ਵਾਸਤੇ, india ਦੇ ਅੰਦਰ ਹੀ ਵੇਖਣ ਵਾਸਤੇ ਮਿਲਦਾ ਹੈ, ਹੋਰ ਥਾਈਂ ਮੈਂ ਨਹੀਂ ਵੇਖਿਆ। ਬੜੀ ਦੁਨੀਆ ਘੁੰਮੀ ਹੈ, ਪਰ ਬਹੁਤ ਦੇਸ਼ਾਂ ਵਿਦੇਸ਼ਾਂ ਦੇ ਅੰਦਰ ਘੁੰਮਣ ਤੋਂ ਬਾਅਦ ਇਹ ਗੱਲ ਲੱਭੀ ਸਿਰਫ india ਦੇ ਅੰਦਰ, ਹੋਰ ਕਿਧਰੇ ਨਹੀਂ। ਕਮਾਲ ਦੀ ਗੱਲ ਹੈ, ਬਹੁਤਾਤ ਵਿੱਚ ਦੇਸ਼ ਭਾਰਤ ਨਾਲੋਂ ਅਮੀਰ ਨੇ, ਭਾਰਤ ਨਾਲੋਂ ਅੱਗੇ ਨੇ, india ਨਾਲੋਂ ਅੱਗੇ ਨੇ। ਉੱਥੇ ਨਾ ਨਿੰਬੂ ਲਟਕਾਏ ਜਾਂਦੇ ਨੇ, ਨਾ ਮਿਰਚਾਂ ਲਟਕਾਈਆਂ ਜਾਂਦੀਆਂ ਨੇ, ਪਰ ਫਿਰ ਵੀ ਉਹ ਤਰੱਕੀ ਕਰ ਰਹੇ ਨੇ, ਅਗਲੇ ਪਾਸੇ ਨੂੰ ਜਾ ਰਹੇ ਨੇ। ਚਲੋ ਜੇ india ਦੀ ਗੱਲ ਹੀ ਕਰ ਲਈਏ ਤੇ ਮੈਂ ਦੋ ਚਾਰ ਨੁਕਤੇ ਤੁਹਾਡੇ ਸਾਹਮਣੇ ਰੱਖ ਦੇਣਾ ਵੀ ਕਦੇ ਤੁਸੀਂ ਕਸੀਨੋ, ਬਾਹਰ ਕਹਿ ਦਿੰਦੇ ਨੇ ਕਸੀਨੋ, ਉੱਥੇ ਕਹਿ ਦਿੰਦੇ ਨੇ ਜੂਆ ਘਰ, ਕਦੀ ਜੁਆਰੀਆਂ ਦੇ ਅੱਡੇ ਦੇ ਸਾਹਮਣੇ ਨਿੰਬੂ ਤੇ ਮਿਰਚ ਲਟਕਦੀ ਹੋਈ ਨਹੀਂ ਵੇਖੀ। ਤੇ ਜੂਏ ਦੇ ਅੱਡੇ ਤੋਂ ਕਈ ਜਿੱਤ ਕੇ ਆ ਜਾਂਦੇ ਨੇ, ਕਈ ਹਾਰ ਕੇ ਆ ਜਾਂਦੇ ਨੇ। ਜੂਏ ਦਾ ਅੱਡਾ ਚੱਲਦਾ ਵੀ ਬੜਾ ਹੈ, ਫੋਨਾਂ ਤੇ ਚੱਲਦਾ ਹੈ, ਉੱਥੇ ਜਾ ਕੇ ਚੱਲਦਾ ਹੈ, ਬਹੁਤ ਚੱਲਦਾ ਹੈ, ਹਰ ਸ਼ਹਿਰ ਦੇ ਅੰਦਰ ਚੱਲਦਾ ਹੈ, ਪਿੰਡਾਂ ਦੇ ਅੰਦਰ ਚੱਲਦਾ ਹੈ, ਦੀਵਾਲੀ ਨੂੰ ਚੱਲਦਾ ਹੈ। ਤੇ ਕਿਹੜੇ ਨਿੰਬੂ ਮਿਰਚਾਂ ਲਟਕਾ ਕੇ ਚੱਲਦੇ ਨੇ ਵੀ ਸਾਡੇ ਕੰਮ ਨੂੰ ਨਜ਼ਰ ਨਾ ਲੱਗੇ? ਚਲੋ ਮੈਂ ਹੋਰ ਗੱਲ ਕਰ ਦਿਆਂ, ਵੈਸਿਆ ਦੁਆਰੇ ਦੇ ਉੱਤੇ ਕਿਹੜੀਆਂ ਨਿੰਬੂ ਤੇ ਮਿਰਚਾਂ ਚੱਲਦੀਆਂ ਨੇ, ਜਿੱਥੇ ਗਾਹਕਾਂ ਦੀ ਲਾਈਨ ਲੱਗੀ ਹੁੰਦੀ? ਬਦਮਾਸ਼ੀ ਦੇ ਅੱਡੇ, ਖੁਦਗਰਜ਼ੀ ਦੇ ਅੱਡੇ, ਉੱਥੇ ਕੋਈ ਨਿੰਬੂ ਤੇ ਮਿਰਚਾਂ ਕਦੇ ਲਟਕਦੀਆਂ ਵੇਖੀਆਂ ਨੇ? ਨਹੀਂ। ਜਿੰਨੇ ਗੁੰਡਾਗਰਦੀ ਦੇ ਅੱਡੇ ਨੇ, ਉੱਥੇ ਸ਼ਰਾਬ ਹੋਏਗੀ, ਮੀਟ ਹੋਏਗਾ, ਸਿਗਰਟ ਹੋਏਗੀ, ਬੀੜੀ ਹੋਏਗੀ, ਹਰ ਉਲਟਾ ਸਿੱਧਾ ਗੁਨਾਹ ਕੀਤਾ ਜਾਂਦਾ ਹੈ ਉਸ ਜਗ੍ਹਾ ਦੇ ਉੱਤੇ, ਉਸ ਅੱਡੇ ਦੇ ਉੱਤੇ। ਰੱਬ ਦਾ ਨਾਂ ਚੇਤੇ ਵੀ ਨਹੀਂ ਹੁੰਦਾ, ਨਿੰਬੂ ਮਿਰਚਾਂ ਤੇ ਨੇੜੇ ਤੇੜੇ ਵੀ ਨਹੀਂ। ਤੇ ਜੇ ਕਿਧਰੇ ਸ਼ਰਾਬ ਦੇ ਠੇਕੇ ਦੇ ਸਾਹਮਣੇ ਤੁਸੀਂ ਨਿੰਬੂ ਮਿਰਚਾਂ ਲਿਆ ਕੇ ਟੰਗ ਵੀ ਦਓ, ਤੇ ਸ਼ਰਾਬੀਆਂ ਨੇ ਉਹ ਮਾਲਾ ਜਿਹੀ ਤੋੜ ਕੇ, ਨਿੰਬੂ ਨਿਚੋੜ ਕੇ ਸ਼ਰਾਬ 'ਚ ਪਾ ਕੇ ਪੀ ਜਾਣਾ ਹੈ ਤੇ ਮਿਰਚਾਂ ਨੂੰ ਚਬਾ ਜਾਣਾ ਹੈ, ਛੱਡਣੀਆਂ ਹੀ ਨਹੀਂ। ਪਰ ਸ਼ਰਾਬ ਦਾ ਠੇਕਾ ਚੱਲਦਾ ਬੜਾ ਹੈ। ਮੈਂ ਤੇ ਕਈ ਵਾਰੀ ਇਹ ਗੱਲ ਕਰਦਾ ਹੁੰਨਾ, ਬਈ ਹਾਲਾਤ ਇਹ ਨੇ ਬਈ ਦੁੱਧ ਵੇਚਣ ਵਾਲੇ ਨੂੰ ਘਰ ਘਰ ਜਾ ਕੇ ਦਰਵਾਜ਼ਾ ਖੜਕਾ ਕੇ ਦੁੱਧ ਵੇਚਣਾ ਪੈਂਦਾ ਹੈ ਤੇ ਸ਼ਰਾਬ ਦਾ ਠੇਕਾ ਰੂੜੀ ਦੇ ਅੱਡੇ ਦੇ ਕੋਲ, ਗੰਦੇ ਨਾਲੇ ਦੇ ਕੋਲ ਵੀ ਖੁੱਲ੍ਹਾ ਹੋਵੇ ਨਾ, ਨਾਲੇ ਦੇ ਪਾਰ ਵੀ ਹੋਵੇ, ਤੇ ਨਾਲਾ ਪਾਰ ਕਰਕੇ ਵੀ ਲੋਕ ਸ਼ਰਾਬ ਲੈਣ ਵਾਸਤੇ ਚਲੇ ਜਾਂਦੇ ਨੇ। ਇਹ ਤੇ ਚਲੋ ਗੱਲ ਸੀ, ਵੈਸੇ ਸ਼ਰਾਬ ਦੇ ਅੱਡੇ, ਸ਼ਰਾਬ ਦੇ ਠੇਕੇ ਥਾਂ ਥਾਂ ਤੇ ਖੁੱਲ੍ਹੇ ਨੇ। ਉਹ ਘਰਾਂ ਨੂੰ ਦਰਵਾਜ਼ੇ ਖੜਕਾ ਕੇ ਥੋੜ੍ਹਾ ਕਹਿੰਦੇ ਨੇ ਸ਼ਰਾਬ ਵੇਚਣ ਵਾਸਤੇ ਆਏ ਆਂ ਤੇ ਸ਼ਰਾਬ ਲੈ ਲਓ, ਪਰ ਲੋਕ ਲੈਣ ਵਾਸਤੇ ਜਾਂਦੇ ਨੇ, ਬੜੇ ਚੱਲਦੇ ਨੇ, ਪਰ ਕੋਈ ਨਿੰਬੂ ਮਿਰਚ ਉੱਥੇ ਨਹੀਂ ਟੰਗੀ ਹੁੰਦੀ। ਖੈਰ, ਇੱਕ ਗੱਲ ਮੈਂ ਹੋਰ ਕਹਿ ਦਿਆਂ, india ਦੇ ਅੰਦਰ ਪਖੰਡ ਦੇ ਡੇਰੇ ਬੜੇ ਨੇ, ਉਹਨਾਂ ਨੂੰ ਕਦੇ ਕਿਸੇ ਦੀ ਨਜ਼ਰ ਨਹੀਂ ਲੱਗੀ। ਦਿਨ ਪਰ ਰਾਤ ਵੱਧਦੇ ਜਾਂਦੇ ਨੇ, ਫੁੱਲਦੇ ਜਾਂਦੇ ਨੇ, ਚੱਲਦੇ ਜਾਂਦੇ ਨੇ। ਜਿਨ੍ਹਾਂ ਦੇਸ਼ਾਂ ਦੇ ਅੰਦਰ ਲੋਕ ਲੱਖਾਂ ਲਾ ਕੇ ਆਉਣਾ ਚਾਹੁੰਦੇ ਨੇ, ਜਿਨ੍ਹਾਂ ਦੇ ਕਦੇ ਤੁਸੀਂ ਗੁਲਾਮ ਸੀ, ਉਹਨਾਂ ਦੇਸ਼ਾਂ ਨੂੰ ਫਿਰ ਪ੍ਰਵਾਨ ਕਰ ਰਹੇ ਹੋ, ਫਿਰ ਉੱਥੇ ਆਉਣਾ ਚਾਹੁੰਦੇ ਹੋ। ਮੈਂ ਵੀ ਬਾਹਰਲੇ ਦੇਸ਼ ਵਿੱਚ ਹੀ ਹਾਂ। ਉਹਨਾਂ ਦੇਸ਼ਾਂ ਦੇ ਅੰਦਰ ਆਉਣ ਵਾਸਤੇ ਅਸੀਂ ਤਰਲੋ ਮੱਛੀ ਹੋਏ ਹਾਂ ਸਾਰੇ ਦੇ ਸਾਰੇ, ਪਰ ਉਹਨਾਂ ਦੇਸ਼ਾਂ ਦੇ ਅੰਦਰ ਕਿਸੇ ਦੁਕਾਨ ਦੇ ਅੰਦਰ ਨਾ ਨਿੰਬੂ ਤੇ ਨਾ ਮਿਰਚ ਟੰਗੀ ਮਿਲਦੀ ਹੈ, ਨਾ ਇੱਦਾਂ ਦਾ ਸਟੰਟ ਪਖੰਡ ਮਿਲਦਾ ਹੈ, ਪਰ ਉਹ ਦੇਸ਼ ਤਰੱਕੀ ਦੇ ਅੰਦਰ ਨੇ, ਦੁਕਾਨਾਂ ਤਰੱਕੀ ਦੇ ਅੰਦਰ ਨੇ, ਗੋਰਿਆਂ ਦੇ ਦੇਸ਼ ਸਾਡੇ ਨਾਲੋਂ ਅਮੀਰ ਨੇ, ਪਰ ਉਹਨਾਂ ਦੇਸ਼ਾਂ ਨੂੰ ਕਦੇ ਨਜ਼ਰ ਨਹੀਂ ਲੱਗੀ। ਚਲੋ ਮੈਂ ਇੱਕ ਹੋਰ ਗੱਲ ਕਰ ਦਿਆਂ, ਜੇ ਨਜ਼ਰ ਲਾਉਣੀ ਹੈ ਤੇ ਉਹਨਾਂ ਛੋਟੇ ਛੋਟੇ ਕੰਮਾਂ ਨੂੰ ਕਿਉਂ ਲਾਏਗਾ? ਕੋਈ ਲਾਏਗਾ ਤੇ ਵੱਡਿਆਂ ਕੰਮਾਂ ਨੂੰ ਲਾਏਗਾ, ਅੰਬਾਨੀ ਨੂੰ ਲਾਏਗਾ, ਅਡਾਨੀ ਨੂੰ ਲਾਏਗਾ, ਬਿਲ ਗੇਟਸ ਨੂੰ ਲਾਏਗਾ ਜਾਂ ਹੋਰ ਵੱਡੇ ਮਗਰਮੱਛਾਂ ਨੂੰ ਲਾਏਗਾ, ਛੋਟਿਆਂ ਨੂੰ ਕਿਉਂ ਲਾਏਗਾ? ਤੁਸੀਂ ਕਦੇ ਇਹ ਨੋਟ ਕੀਤਾ ਹੈ, ਇੱਕ ਆਟੋ ਦੇ ਪਿੱਛੇ ਲਿਖਿਆ ਹੁੰਦਾ ਹੈ ਕਿ ਬੁਰੀ ਨਜ਼ਰ ਵਾਲੇ ਤੇਰਾ ਮੂੰਹ ਕਾਲਾ, ਟੈਂਪੂ ਦੇ ਪਿੱਛੇ ਲਿਖਿਆ ਹੁੰਦਾ ਹੈ ਬੁਰੀ ਨਜ਼ਰ ਵਾਲੇ ਤੇਰਾ ਮੂੰਹ ਕਾਲਾ, ਤੇ ਇੱਕ ਟੁੱਟਾ ਜਿਹਾ ਛਿੱਤਰ ਲੈ ਕੇ ਉਹਨਾਂ ਨੇ ਟੈਂਪੂ ਜਾਂ ਆਟੋ ਦੇ ਪਿੱਛੇ ਵੀ ਬੱਧਾ ਹੁੰਦਾ ਹੈ, ਲਟਕਾਇਆ ਹੁੰਦਾ ਹੈ। ਜਾਂ ਕੋਈ ਆਮ ਘਰ ਬਣਾ ਲਏਗਾ ਨਾ, ਤੇ ਘਰ ਦੇ ਬਨੇਰੇ ਦੇ ਉੱਤੇ ਇੱਕ ਡਰਾਉਣਾ ਜਿਹਾ ਮੂੰਹ ਲਾ ਦੇਗਾ, ਸ਼ਨਿੱਚਰ ਲਾ ਦੇਗਾ, ਵੇਖੋ ਜੀ ਨਜ਼ਰ ਨਾ ਲੱਗੇ, ਮਕਾਨ ਡਿੱਗ ਨਾ ਪਏ, ਜਾਂ ਛਿੱਤਰ ਲਟਕਾ ਦੇਗਾ। ਕਦੇ ਤੁਸੀਂ BMW ਤੇ ਮਰਸਡੀ ਦੇ ਬੰਪਰ ਦੇ ਨਾਲ ਛਿੱਤਰ ਬੱਝਾ ਵੇਖਿਆ? ਜੇ ਕਿਸੇ ਨੇ ਨਜ਼ਰ ਲਾਉਣੀ ਹੈ ਤੇ ਆਟੋ ਨੂੰ ਲਾਉਣੀ ਹੈ, ਉਹ ਲਾਏਗਾ ਮਰਸਡੀ ਨੂੰ ਲਾਏਗਾ। ਜੇ ਕਿਸੇ ਨੇ ਨਜ਼ਰ ਲਾਉਣੀ ਹੈ ਤੇ ਤੁਹਾਡੇ ਸਾਦੇ ਜਿਹੇ ਮਕਾਨ ਨੂੰ ਲਾਉਣੀ, ਉਹ ਲਾਏਗਾ ਕਿਸੇ ਸੀਸ ਮਹਿਲ ਨੂੰ ਲਾਏਗਾ, ਚੰਗੇ ਮਕਾਨ ਨੂੰ ਲਾਏਗਾ। ਪਰ ਚੰਗੇ ਮਕਾਨਾਂ ਦੇ ਅੱਗੇ ਇੱਦਾਂ ਦਾ ਕੋਈ ਕੰਮ ਕੀਤਾ ਨਹੀਂ ਮਿਲਦਾ, ਨਾ ਨਿੰਬੂ ਮਿਲਦੇ, ਨਾ ਮਿਰਚਾਂ ਮਿਲਦੀਆਂ, ਨਾ ਛਿੱਤਰ ਮਿਲਦਾ ਹੈ, ਨਾ ਉਹ ਡਰਾਉਣਾ ਸ਼ਨਿੱਚਰ ਮਿਲਦਾ ਹੈ। ਆਮ ਘਰਾਂ ਅੱਗੇ ਮਿਲਦੇ ਨੇ।
ਤੋ ਮੇਰਾ ਮਸਲਾ ਹੈ ਵੀ ਜੇ ਤੁਸੀਂ ਨਜ਼ਰ ਤੋਂ ਡਰਦੇ ਹੋ ਤੇ ਉਹ ਤੁਹਾਡੀ ਮਾਨਸਿਕ ਕਮਜ਼ੋਰੀ ਹੈ। ਕਿਸੇ ਦੀ ਨਜ਼ਰ ਨਹੀਂ ਲੱਗਦੀ, ਤੇ ਜੇ ਨਜ਼ਰ ਲੱਗਦੀ ਹੁੰਦੀ ਤੇ ਅੱਜ ਪੂਰੀ ਦੁਨੀਆ ਤਹਿਸ ਨਹਿਸ ਹੋਣਾ ਸੀ। ਤੁਸੀਂ ਆਪਣੇ ਤੇ ਗੱਲ ਲੈ ਲਓ, ਬਾਕੀਆਂ ਸਾਰਿਆਂ ਨੂੰ ਛੱਡ ਦਿਓ ਕਿ ਦੁਨੀਆ ਦੇ ਅੰਦਰ ਕੀ ਹੁੰਦਾ ਹੈ, ਕੀ ਨਹੀਂ ਹੁੰਦਾ, ਆਪਣੀ ਗੱਲ ਕਰ ਲਓ। ਤੁਸੀਂ ਇਹ ਆਪਣੇ ਵੱਲ ਵੇਖੋ ਵੀ ਤੁਹਾਡੀ ਨਜ਼ਰ ਲੋਕਾਂ ਦੇ ਕਾਰੋਬਾਰ ਨੂੰ ਵੇਖ ਕੇ ਕਿੰਨੀ ਕੁ ਖੁਸ਼ ਹੁੰਦੀ ਹੈ। ਤੁਸੀਂ ਕਿੰਨਾ ਖੁਸ਼ ਹੁੰਦੇ ਹੋ? ਕਿਸੇ ਦਾ ਚੰਗਾ ਘਰ ਵੇਖ ਕੇ ਖੁਸ਼ ਹੁੰਦੇ ਹੋ ਜਾਂ ਅੰਦਰ ਸਾੜਾ ਬਣਦਾ ਹੈ? ਕਾਰੋਬਾਰ ਵੇਖ ਕੇ ਖੁਸ਼ ਹੁੰਦੇ ਹੋ ਜਾਂ ਈਰਖਾ ਬਣਦੀ ਹੈ? ਕਿਸੇ ਦਾ ਧੀ ਪੁੱਤ ਚੰਗਾ ਹੋਵੇ, ਉਹ ਅੱਗੇ ਜਾ ਰਿਹਾ ਹੋਵੇ, ਵਧ ਰਿਹਾ ਹੋਵੇ, ਪੜ੍ਹ ਰਿਹਾ ਹੋਵੇ, ਚੰਗਾ ਨੰਬਰ ਲੈ ਕੇ ਜਾਂ ਸਕਸੈਸ ਹੋ ਰਿਹਾ ਬਿਜ਼ਨਸ ਦੇ ਅੰਦਰ, ਕਿੰਨੇ ਕੁ ਤੁਸੀਂ ਖੁਸ਼ ਹੁੰਦੇ ਹੋ? ਤੇ ਜਦੋਂ ਤੁਹਾਡੀ ਨਜ਼ਰ ਦੇ ਅੰਦਰ ਪਵਿੱਤਰਤਾ ਨਹੀਂ, ਤੇ ਤੁਹਾਡੇ ਨਾਲੋਂ ਕਈਆਂ ਦੀ ਨਜ਼ਰ ਹੋਰ ਵੀ ਬਹੁਤ ਜ਼ਿਆਦਾ ਬੁਰੀ ਹੈ ਤੇ ਕਈਆਂ ਦੀ ਚੰਗੀ ਵੀ ਹੋਏਗੀ। ਦੁਨੀਆ ਦੇ ਅੰਦਰ ਚੱਲ ਹੀ ਇਦਾਂ ਦਾ ਰਿਹਾ। ਕੋਈ ਕਿਸੇ ਨੂੰ ਵੇਖ ਕੇ ਖੁਸ਼ ਨਹੀਂ ਹੋ ਰਿਹਾ। ਪਰਿਵਾਰਾਂ ਦੇ ਅੰਦਰ ਸਾੜਾ ਹੈ, ਕੌਮਾਂ ਦੇ ਅੰਦਰ ਸਾੜਾ ਹੈ, ਦੇਸ਼ਾਂ ਦੇ ਅੰਦਰ ਸਾੜਾ ਹੈ। ਸਾਰੇ ਖਹਿ ਖਹਿ ਬਾਂਸ ਦੇ ਜੰਗਲਾਂ ਦੀ ਤਰ੍ਹਾਂ ਇੱਕ ਦੂਜੇ ਦੇ ਨਾਲ ਸੜ ਰਹੇ ਨੇ, ਅੰਦਰੋਂ ਤੜਫ ਰਹੇ ਨੇ। ਤੇ ਜੇ ਸੱਚਮੁੱਚ ਨਜ਼ਰ ਲੱਗਦੀ ਹੁੰਦੀ ਤੇ ਦੁਨੀਆ ਤਬਾਹ ਹੋ ਜਾਣੀ ਸੀ। ਮੇਰੀ ਨਜ਼ਰ ਦੇ ਨਾਲ ਦੂਜੇ ਨੇ ਤਬਾਹ ਹੋ ਜਾਣਾ ਸੀ, ਦੂਜੇ ਦੀ ਨਜ਼ਰ ਦੇ ਨਾਲ ਮੈਂ ਤਬਾਹ ਹੋ ਜਾਣਾ ਸੀ। ਕੋਈ ਨਜ਼ਰ ਨੁਜ਼ਰ ਨਹੀਂ ਲੱਗਦੀ, ਨਾ ਇਹਨਾਂ ਚੱਕਰਾਂ 'ਚ ਪਾਓ, ਨਾ ਨਿੰਬੂਆਂ ਦੇ ਚੱਕਰ 'ਚ ਪਾਓ, ਨਾ ਮਿਰਚਾਂ ਦੇ ਚੱਕਰ 'ਚ ਪਾਓ। ਤੇ ਜੇ ਨਿੰਬੂ ਮਿਰਚਾਂ ਲਟਕਾਉਣ ਦੇ ਨਾਲ ਹੀ ਕਾਮਯਾਬੀ ਮਿਲਦੀ ਤੇ ਇਹ ਤੇ ਸੌਦਾ ਹੀ ਬੜਾ ਸਸਤਾ ਹੈ। ਨਾ ਪੜ੍ਹਨ ਦੀ ਲੋੜ ਹੈ, ਨਾ ਕੋਈ ਸਿੱਖਣ ਦੀ ਲੋੜ ਹੈ, ਨਾ ਮਿਹਨਤ ਮੁਸ਼ੱਕਤ ਦੀ ਲੋੜ ਹੈ। ਚਾਰ ਮਿਰਚਾਂ ਲਓ, ਦੋ ਨਿੰਬੂ ਲਓ, ਕਿਸੇ ਵੀ ਘਰ ਦੇ ਅੱਗੇ ਲਟਕਾਓ, ਦੁਕਾਨ ਦੇ ਅੱਗੇ ਲਟਕਾਓ ਤੇ ਕਹਿ ਦਿਓ ਜੀ ਮੈਂ ਕਾਮਯਾਬ ਹੋ ਜਾਵਾਂਗਾ, ਸੁੱਤਿਆਂ ਸੁੱਤਿਆਂ ਮਿਲ ਜਾਏਗੀ। ਨਹੀਂ ਮਿਲਦੀ। ਤੋ ਮੇਰਾ ਮਸਲਾ ਇਹ ਹੈ, ਮਿਹਨਤ ਕਰੋ, ਇਮਾਨਦਾਰੀ ਦੇ ਨਾਲ ਕਰੋ, ਚੰਗੀ ਨੀਅਤ ਦੇ ਨਾਲ ਕਰੋ, ਸੁੱਚੀ ਸੋਚ ਦੇ ਨਾਲ ਕਰੋ, ਜੇ ਕਾਮਯਾਬੀ ਚਾਹੁੰਦੇ ਹੋ। ਮਿਰਚਾਂ ਦੇ ਨਾਲ, ਨਿੰਬੂਆਂ ਦੇ ਨਾਲ ਕਾਮਯਾਬੀ ਨਹੀਂ ਮਿਲਦੀ, ਛਿੱਤਰਾਂ ਦੇ ਨਾਲ ਕਾਮਯਾਬੀ ਨਹੀਂ ਮਿਲਦੀ ਕਿ ਟੁੱਟਾ ਛਿੱਤਰ ਲਟਕਾ ਲਓ ਤੇ ਮਕਾਨ ਡਿੱਗੇਗਾ ਨਾ। ਕੋਈ ਬੁਰੀ ਨਜ਼ਰ ਨਹੀਂ ਹੁੰਦੀ, ਕਿਸੇ ਦੀ ਬੁਰੀ ਨਜ਼ਰ ਕੋਈ ਵਿਗਾੜ ਨਹੀਂ ਸਕਦੀ। ਦੁਬਾਰਾ ਕਹਿ ਰਿਹਾ, ਜੇ ਬੁਰੀ ਨਜ਼ਰ ਕਿਸੇ ਦਾ ਕੁਝ ਵਿਗਾੜ ਸਕਦੀ ਤੇ ਬਾਜ਼ਾਰਾਂ ਦੇ ਬਾਜ਼ਾਰ ਖੰਡਰ ਬਣੇ ਤੁਹਾਨੂੰ ਮਿਲਦੇ, ਕਿਸੇ ਦੇ ਘਰ ਦੇ ਅੰਦਰ ਖੁਸ਼ਹਾਲੀ ਨਾ ਹੁੰਦੀ, ਕਿਸੇ ਦੇ ਚਿਹਰੇ ਤੇ ਰੌਣਕ ਨਾ ਹੁੰਦੀ, ਹਾਸਾ ਨਾ ਹੁੰਦਾ। ਵੈਸੇ ਵੀ ਅੱਜ ਹੈ ਤੇ ਨਹੀਂ ਹੈ, ਪਰ ਉਹ ਤੁਹਾਡੇ ਆਪਣੀਆਂ ਮੁਸ਼ਕਲਾਂ ਦੇ ਕਾਰਨ ਹੈ, ਤੁਹਾਡੀ ਮਾਨਸਿਕ ਕਮਜ਼ੋਰੀ ਦੇ ਕਾਰਨ ਹੈ, ਤੁਹਾਡੀ ਨੈਗੇਟਿਵਿਟੀ ਦੇ ਕਾਰਨ ਹੈ, ਕਿਸੇ ਦੀ ਨਜ਼ਰ ਦੇ ਕਾਰਨ ਨਹੀਂ ਹੈ। ਅਗਰ ਨਜ਼ਰ ਲੱਗਦੀ ਹੁੰਦੀ ਤੇ ਕੁਝ ਵੀ ਪ੍ਰਫੁੱਲਿਤ ਨਾ ਹੁੰਦਾ, ਤਰੱਕੀ ਨਾ ਹੁੰਦੀ, ਕੋਈ ਅੱਗੇ ਵਧਦਾ ਨਾ, ਕਿਉਂਕਿ ਅੱਗੇ ਵਧਦੇ ਨੂੰ ਵੇਖ ਕੇ ਕੋਈ ਖੁਸ਼ ਹੋਣ ਵਾਲਾ ਵਿਰਲਾ ਵਿਰਲਾ ਹੀ ਮਿਲਦਾ ਹੈ। ਤੋ ਨਿੰਬੂ ਮਿਰਚਾਂ ਦੇ ਨਾਲ ਨਹੀਂ, ਮਿਹਨਤ ਦੇ ਨਾਲ ਕਾਮਯਾਬੀ ਮਿਲਦੀ ਹੈ ਜਦੋਂ ਵੀ।